ਇਹ ਸਿਰਫ ਪੰਜਾਬ ਦਾ ਮਾਹੌਲ ਜਿਹੜਾ ਖਰਾਬ, ਲਾਅ ਐਂਡ ਆਰਡਰ ਨਹੀਂ ਕੰਟਰੋਲ ਦੇ ਵਿੱਚ ਹੈ, ਇਸ ਕਰਕੇ ਹੈ ਕਿ ਇਹ ਡਰਾਉਣਾ ਚਾਹੁੰਦੇ ਆ। ਪਰ ਨਾ ਭਾਰਤੀ ਜਨਤਾ ਪਾਰਟੀ ਡਰਨ ਵਾਲਾ, ਨਾ ਘਬਰਾਉਣ ਵਾਲਾ, ਪਰ ਇਹ ਚਿੰਤਾ ਦਾ ਵਿਸ਼ਾ ਹੈ ਪੰਜਾਬ ਦੇ ਲਈ, ਪੰਜਾਬ ਦੇ ਲਈ ਚਿੰਤਾ ਦਾ ਵਿਸ਼ਾ। ਆਮ ਆਦਮੀ ਲਈ ਕੋ ਆਮ ਨਾਗਰਿਕ ਕਿੱਥੇ ਜਾਊਗਾ? ਕਿਉਂਕਿ ਸਰਕਾਰ ਤੇ ਕਹਿੰਦੀ ਹੈ ਕਿ ਲਾਅ ਐਂਡ ਆਰਡਰ ਬਹੁਤ ਵਧੀਆ। ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਲੱਗਦਾ ਪੰਦਰਾਂ ਵੀਹ ਜਗ੍ਹਾ ਦੇ ਵਿੱਚ ਪੁਲਿਸ ਸਟੇਸ਼ਨ ਲੁਧਿਆਣਾ, ਜਲੰਧਰ, ਜਲੰਧਰ, ਹਾਂ ਮੇਰੇ ਗੱਲ ਉਹਨਾਂ ਨੇ ਤਾਂ ਹੀ ਰੱਖਣਾ, ਜਲੰਧਰ ਦੇਹਾਤੀ ਦੇ ਵਿੱਚ ਬਾਰਾਂ ਦਿਨ ਦਸ ਦਿਨ ਪਹਿਲੇ ਗ੍ਰੇਨੇਡ ਹਮਲਾ ਹੋਇਆ ਯੂਟਿਊਬ ਦੇ ਘਰ, ਉਹਨੂੰ ਪੰਦਰਾਂ ਹਜ਼ਾਰ ਦੀ ਫਿਰੌਤੀ ਦੇ ਕੇ ਉਹਨੂੰ ਬੰਦ ਕਰਤਾ। ਉਹ ਆਇਆ ਕਿੱਥੋਂ ਗ੍ਰੇਨੇਡ, ਗਿਆ ਕਿੱਦਾਂ? ਸੇਮ ਹੀ ਹਮਲਾ ਕਿ ਜਿਹੜਾ ਗ੍ਰੇਨੇਡ ਲੈ ਕੇ ਤੂੰ ਰਾਤ ਨੂੰ ਗਿਆ, ਮੈਂ ਸਾਰੀ ਰਾਤ ਇੱਥੇ ਸੀ, ਉਹ ਬੋਰੀ 'ਚ ਲੈ ਕੇ ਆਇਆ ਸੀ।
ਆਪ ਲੀਡਰ ਤਾਂ ਕਹਿੰਦੇ ਕਿ ਲਾਰੈਂਸ ਬਿਸ਼ਨੋਈ ਵੱਲੋਂ ਕਰਾਇਆ ਹੋ ਸਕਦਾ।
ਲਾਰੈਂਸ ਬਿਸ਼ਨੋਈ ਦੇ ਜਿਹੜਾ ਰਾਈਟ ਹੈਂਡ ਹੈ, ਜਦੋਂ ਜਲੰਧਰ ਵੈਸਟ ਦੇ ਇਲੈਕਸ਼ਨ ਹੋਏ ਆ, ਜਿਨ੍ਹਾਂ ਲੋਕਾਂ ਨੂੰ ਜ਼ਮਾਨਤਾਂ ਨਹੀਂ ਮਿਲਦੀਆਂ ਸੀ, ਉਹਨਾਂ ਲੋਕਾਂ ਨੂੰ ਜੇਲ੍ਹਾਂ ਚੋਂ ਬਾਹਰ ਲੈ ਕੇ ਜਲੰਧਰ ਵੈਸਟ ਦੇ ਇਲੈਕਸ਼ਨ ਲੜੇ ਗਏ। ਹੁਣ ਲੁਧਿਆਣਾ ਵੈਸਟ ਦੀ ਵਾਰੀ ਹੈ।
ਨਹੀਂ ਤਾਂ ਕਿਉਂ ਟਕ- ਟਕਸਾਲੀ ਲੀਡਰਾਂ ਨੂੰ ਕਿਉਂ ਨਹੀਂ, ਟਕਸਾਲੀ ਲੀਡਰਾਂ ਨੂੰ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ?
ਗੈਂਗਸਟਰਾਂ ਦੇ ਸਾਰਿਆਂ ਨੂੰ ਸ਼ਾਹੀ ਉਹਨਾਂ ਦੀ ਹੈ। ਸਰਕਾਰ ਦੀ ਪੂਰੀ ਸ਼ਾਹ ਹੈ, ਸਰਕਾਰ ਦੀ ਪੂਰੀ ਮਿਲੀ ਭਗਤ ਹੈ। ਸਿਰਫ ਅਰਵਿੰਦ ਕੇਜਰੀਵਾਲ ਸੁਪਰੀਮੋ ਨੂੰ ਐਡਜਸਟ ਕਰਨ ਦੇ ਲਈ ਇਸ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ। ਇਹ ਸਿਰਫ ਪੰਜਾਬ ਦਾ ਮਾਹੌਲ ਜਿਹੜਾ ਖਰਾਬ, ਲਾਅ ਐਂਡ ਆਰਡਰ ਨਹੀਂ ਕੰਟਰੋਲ ਦੇ ਵਿੱਚ ਹੈ, ਇਸ ਕਰਕੇ ਹੈ ਕਿ ਇਹ ਡਰਾਉਣਾ ਚਾਹੁੰਦੇ ਆ। ਪਰ ਨਾ ਭਾਰਤੀ ਜਨਤਾ ਪਾਰਟੀ ਡਰਨ ਵਾਲਾ, ਨਾ ਘਬਰਾਉਣ ਵਾਲਾ, ਪਰ ਇਹ ਚਿੰਤਾ ਦਾ ਵਿਸ਼ਾ ਹੈ ਪੰਜਾਬ ਦੇ ਲਈ, ਪੰਜਾਬ ਦੇ ਲਈ ਚਿੰਤਾ ਦਾ ਵਿਸ਼ਾ। ਆਮ ਆਦਮੀ ਲਈ ਕੋ ਆਮ ਨਾਗਰਿਕ ਕਿੱਥੇ ਜਾਊਗਾ? ਕਿਉਂਕਿ ਸਰਕਾਰ ਤੇ ਕਹਿੰਦੀ ਹੈ ਕਿ ਲਾਅ ਐਂਡ ਆਰਡਰ ਬਹੁਤ ਵਧੀਆ। ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਲੱਗਦਾ ਪੰਦਰਾਂ ਵੀਹ ਜਗ੍ਹਾ ਦੇ ਵਿੱਚ ਪੁਲਿਸ ਸਟੇਸ਼ਨ ਲੁਧਿਆਣਾ, ਜਲੰਧਰ, ਜਲੰਧਰ, ਹਾਂ ਮੇਰੇ ਗੱਲ ਉਹਨਾਂ ਨੇ ਤਾਂ ਹੀ ਰੱਖਣਾ, ਜਲੰਧਰ ਦੇਹਾਤੀ ਦੇ ਵਿੱਚ ਬਾਰਾਂ ਦਿਨ ਦਸ ਦਿਨ ਪਹਿਲੇ ਗ੍ਰੇਨੇਡ ਹਮਲਾ ਹੋਇਆ ਯੂਟਿਊਬ ਦੇ ਘਰ, ਉਹਨੂੰ ਪੰਦਰਾਂ ਹਜ਼ਾਰ ਦੀ ਫਿਰੌਤੀ ਦੇ ਕੇ ਉਹਨੂੰ ਬੰਦ ਕਰਤਾ। ਉਹ ਆਇਆ ਕਿੱਥੋਂ ਗ੍ਰੇਨੇਡ, ਗਿਆ ਕਿੱਦਾਂ? ਸੇਮ ਹੀ ਹਮਲਾ ਕਿ ਜਿਹੜਾ ਗ੍ਰੇਨੇਡ ਲੈ ਕੇ ਤੂੰ ਰਾਤ ਨੂੰ ਗਿਆ, ਮੈਂ ਸਾਰੀ ਰਾਤ ਇੱਥੇ ਸੀ, ਉਹ ਬੋਰੀ 'ਚ ਲੈ ਕੇ ਆਇਆ ਸੀ।
ਆਪ ਲੀਡਰ ਤਾਂ ਕਹਿੰਦੇ ਕਿ ਲਾਰੈਂਸ ਬਿਸ਼ਨੋਈ ਵੱਲੋਂ ਕਰਾਇਆ ਹੋ ਸਕਦਾ।
ਲਾਰੈਂਸ ਬਿਸ਼ਨੋਈ ਦੇ ਜਿਹੜਾ ਰਾਈਟ ਹੈਂਡ ਹੈ, ਜਦੋਂ ਜਲੰਧਰ ਵੈਸਟ ਦੇ ਇਲੈਕਸ਼ਨ ਹੋਏ ਆ, ਜਿਨ੍ਹਾਂ ਲੋਕਾਂ ਨੂੰ ਜ਼ਮਾਨਤਾਂ ਨਹੀਂ ਮਿਲਦੀਆਂ ਸੀ, ਉਹਨਾਂ ਲੋਕਾਂ ਨੂੰ ਜੇਲ੍ਹਾਂ ਚੋਂ ਬਾਹਰ ਲੈ ਕੇ ਜਲੰਧਰ ਵੈਸਟ ਦੇ ਇਲੈਕਸ਼ਨ ਲੜੇ ਗਏ। ਹੁਣ ਲੁਧਿਆਣਾ ਵੈਸਟ ਦੀ ਵਾਰੀ ਹੈ।
ਨਹੀਂ ਤਾਂ ਕਿਉਂ ਟਕ- ਟਕਸਾਲੀ ਲੀਡਰਾਂ ਨੂੰ ਕਿਉਂ ਨਹੀਂ, ਟਕਸਾਲੀ ਲੀਡਰਾਂ ਨੂੰ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ?
ਗੈਂਗਸਟਰਾਂ ਦੇ ਸਾਰਿਆਂ ਨੂੰ ਸ਼ਾਹੀ ਉਹਨਾਂ ਦੀ ਹੈ। ਸਰਕਾਰ ਦੀ ਪੂਰੀ ਸ਼ਾਹ ਹੈ, ਸਰਕਾਰ ਦੀ ਪੂਰੀ ਮਿਲੀ ਭਗਤ ਹੈ। ਸਿਰਫ ਅਰਵਿੰਦ ਕੇਜਰੀਵਾਲ ਸੁਪਰੀਮੋ ਨੂੰ ਐਡਜਸਟ ਕਰਨ ਦੇ ਲਈ ਇਸ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ।